novel ਚਿੜੀਆਂ ਦਾ ਮਰਨ(ਲੇਖਿਕਾ-ਦਲੀਪ ਕੌਰ ਟਿਵਾਣਾ)Part eight। ਤੇਜਵੰਤ ਹੁਰਾਂ ਦੇ ਘਰੋਂ ਅੱਗੋਂ ਦੀ ਲੰਘ ਕੇ ਕਾਰ ਅਗਲਾ ਮੋੜ ਮੁੜ ਕੇ ਥਾਣੇਦਾਰ ਦੇ ਘਰ ਅੱਗੇ ਜਾ ਖੜੋਤੀ। ਗੀਤ ਗਾਉਂਦੀਆਂ ਬਹੂਆਂ ਦੇ ਵਿਚਕਾਰ ਤੁਰੀ ਆਉਂਦੀ ਗੱਡੇ ਵਰਗੀ ਜੀਤੋ ਦੀ ਸੱਸ ਉਸ ਨੂੰ ਕਾਰ ਵਿੱਚੋਂ ਲਾਹ ਕੇ ਅੰਦਰ ਲੈ ਗਈ। ਨੂੰਹ-ਪੁੱਤ ਉੱਤੋਂ ਦੀ ਵਾਰ ਕੇ ਥਾਣੇਦਾਰਨੀ ਨੇ ਪਾਣੀ ਪੀਤਾ। ਸ਼ਗਨ ਪਾ ਕੇ ਮੂੰਹ ਦੇਖਿਆ ਤੇ ਮੂੰਹ ਜਠਲਾਇਆ। "ਕੁੜੇ, ਨੂੰਹ ਤਾਂ ਤੇਰੀ ਬਲਾ ਈ ਸੋਹਣੀ ਏ," ਕੰਗਾਂ ਨੇ ਥਾਣੇਦਾਰਨੀ ਨੂੰ ਆਖਿਆ। ਥਾਣੇਦਾਰਨੀ ਫੁੱਲੀ ਨਹੀਂ ਸੀ ਸਮਾਉਂਦੀ, ਪਰ ਅਗਲੇ ਦਿਨ ਜਦੋਂ ਦਿਖਾਵਾ ਦਿਖਾਇਆ ਗਿਆ ਤਾਂ ਸਟੇਨਲੈੱਸ ਸਟੀਲ ਦੇ ਭਾਂਡਿਆਂ ਦੀ ਥਾਂ ਪਿੱਤਲ-ਕਾਸੇ ਦੇ ਭਾਂਡੇ, ਸੁਨੀਲ ਦੀਆਂ ਰਜਾਈਆਂ ਦੀ ਥਾਂ ਸਾਟਨ ਦੀਆਂ ਰਜਾਈਆਂ, ਨਿੱਕਾ ਜਿਹਾ ਰੇਡੀਓ, ਸੱਸ-ਨੂੰਹ ਸੈੱਟ ਦੀ ਥਾਂ ਇਕੱਲਾ ਗੁਲੂਬੰਦ ਦੇਖ ਥਾਣੇਦਾਰਨੀ ਦੇ ਮੱਥੇ ਵਿੱਚ ਸੱਤ ਤਿਉੜੀਆਂ ਪੈ ਗਈਆਂ। "ਇੱਕ ਜੀ ਸਰਦਾਰਨੀ ਜੀ, ਮੋਟਰਸਾਈਕਲ ਵੀ ਏ।" ਨਾਇਣ ਨੇ ਜਜਮਾਨਾਂ ਦਾ ਪੱਖ ਪੂਰਦੀ ਨੇ ਦੱਸਿਆ। "ਆਹੋ, ਘੋੜੀ, ਜੋੜੀ, ਦਿੱਤ-ਦਾਤ ਸਭ ਕਾਸੇ ਦੀ ਥਾਉਂ ਦਿੱਤਾ, ਇੱਕ ਮੋਟਰਸਾਈਕਲ। ਮੋਟਰਸਾਈਕਲ ਤਾਂ ਅੱਜ-ਕੱਲ੍ਹ ਮਾੜੇ ਤੋਂ ਮਾੜਾ ਦੇ ਦਿੰਦਾ। ਜੀ ਸਾਡੇ ਪਿੰਡ 'ਚ ਤਾਂ ਅੱਜ ਥਾਈਂ ਦਿੱਤਾ ਈ ਕਿਸੇ ਨੇ ਨਹੀਂ।" "ਪਿੰਡ ਈ ਕੰਗਾਲਾਂ ਦਾ ਏ, ਇਹ ਤਾਂ ਦੀਂਹਦਾ ਈ ਐ। ਨਹੀਂ ਤਾਂ ਵਰਤ-ਵਿਹਾਰ ਦਾ ਅੱਜ-ਕੱਲ੍ਹ ਕੀਹਨੂੰ ਨਹੀਂ ਪਤਾ। ਮੈਂ ਆਖ ਹਟੀ ਇਹਨਾਂ ਨੂੰ ਬਈ ਲਿਸਟ ਭੇਜ ਦਿਓ, ਪਰ ਮੇਰੀ ਇੱਕ ਨਾ ਸੁਣੀ। ਆਖਣ ਤੇਜਵੰਤ ਸਿਉਂ ਹੋਰਾਂ ਦੇ ਰਿਸ਼ਤੇਦਾਰ ਨੂੰ ਸਭ ਕੁਝ ਪਤਾ ਈ ਹੋਣਾ। ਹੁਣ ਵਢਾ ਲਿਆ ਨਾ ਸ਼ਰੀਕੇ-ਕਬੀਲੇ 'ਚ ਨੱਕ। ਅੱਜ-ਕੱਲ੍ਹ ਸਰਦਾਰਨੀ, ਨਵੇਂ ਲੋਕਾਂ ਦਾ ਤਾਂ ਊਈਂ ਇਤਬਾਰ ਨਹੀਂ।" ਪਰ੍ਹਾਂ ਬੈਠੇ ਪੱਗ ਬੰਨ੍ਹ ਰਹੇ ਥਾਣੇਦਾਰ ਉੱਤਮ ਸਿੰਘ ਨੇ ਆਖਿਆ। "ਨਾ ਏਦੂੰ ਵੱਧ ਤਾਂ ਸਾਰਾ ਕੁਝ ਬਡਲੇ ਆਲੇ ਆਪ ਕਰਦੇ ਆਖਦੇ ਨੇ। ਪਰ ਨੂੰਹ ਤਾਂ ਦੇਖ ਲੈ, ਮੋਰਨੀਆਂ ਵਰਗੀ ਏ। ਬਡਲੇ ਵਾਲਿਆਂ ਦੀ ਕੁੜੀ ਕੋਲ ਖੜ੍ਹੀ ਤੂੰ ਤਾਂ ਪਤਾ ਈ ਨਹੀਂ ਸੀ ਲੱਗਿਆ ਕਰਨਾ ਵੀ ਬਈ ਨੂੰਹ ਕਿਹੜੀ ਐ ਤੇ ਸੱਸ ਕਿਹੜੀ ਐ। ਘੱਟ ਤੋਂ ਘੱਟ ਜਿੰਨਾ ਕੁਝ ਅਸੀਂ ਆਪਣੀ ਕੁਲਵੰਤ ਨੂੰ ਦਿੱਤਾ, ਓਨਾ ਤਾਂ ਆਉਣਾ ਚਾਹੀਦਾ ਸੀ ਨਾ, ਲੋਕ ਕੀ ਆਖਣਗੇ?" "ਚੱਲ ਕੋਈ ਨਾ, ਰੱਬ ਨੇ ਚਾਹਿਆ ਓਨਾ ਕੁਝ ਤਾਂ ਇੱਕ ਮਹੀਨੇ ਵਿੱਚ ਆ ਸਕਦਾ, ਬੱਸ ਦੋ ਕੁ ਦਿਨ ਖ਼ੂਨ ਦੇ ਕੇਸ ਆ ਜਾਣ। ਪਰ ਅੱਜ-ਕੱਲ੍ਹ ਮੁਫ਼ਤੋ-ਮੁਫ਼ਤੀ ਕਰਾਉਣ ਵਾਲੇ ਵੀ ਤਾਂ ਬਥੇਰੇ ਆ ਜਾਂਦੇ ਨੇ। ਲੈ ਆਉਣਗੇ ਜੀ ਵਜ਼ੀਰ ਦੀ ਸਿਫ਼ਾਰਸ਼। ਕੌਣ ਪੁੱਛਣ ਵਾਲਾ ਹੋਵੇ ਬਾਈ, ਕੋਈ ਪੁੱਛਣ ਵਾਲਾ ਹੋਵੇ ਬਾਈ, ਅਸੀਂ ਵੀ ਤਾਂ ਕੰਮੇ ਗੁਜ਼ਾਰਾ ਤੋਰਨਾ ਈ ਐ। ਉੱਤੋਂ ਭਾਅ ਕਿਹੜੇ ਜਾਂਦੇ ਨੇ। ਗੁਜ਼ਾਰੇ ਲਈ ਤਾਂ ਸਰਕਾਰ ਤਨਖ਼ਾਹ ਦਿੰਦੀ ਐ। ਅਗਲਿਆਂ ਨੂੰ ਇਹ ਥੋੜ੍ਹਾ ਪਤਾ ਬਈ ਸਰਦਾਰਨੀ ਦਾ ਰਿਹਾਇਸ਼ੀ ਖ਼ਰਚਾ। ਲੈ, ਮੇਰਾ ਕੀ ਖ਼ਰਚਾ? ਦੋ ਟਿੱਕੀਆਂ ਨੇ ਰੁੱਖੀਆਂ-ਮਿੱਸੀਆਂ।
ਦਾਰੂ ਬਿਨਾਂ ਤਾਂ ਆਪ ਨੂੰ ਨਹੀਂ ਸਰਦਾ, ਸਗੋਂ ਦੇਖਾ-ਦੇਖੀ ਮੁੰਡਾ ਵੀ ਲੱਗ ਗਿਆ। ਕਿਉਂ ਜਿਹੜੇ ਗਹਿਣੇ ਕਰਵਾਉਂਦੀ ਰਹਿੰਨੀ ਐਂ? ਉਹ ਤਾਂ ਮੈਂ ਸੋਚਦੀ ਆਂ ਘਰ ਪਏ ਤਾਂ ਪੈਸੇ ਚੱਲ ਚੱਲ ਹੀ ਜਾਣਗੇ, ਚੱਲ ਬਹਾਨੇ ਸਿਰ ਕੋਈ ਚੀਜ਼ ਬਣ ਜੂ। ਹੁਣ ਬਹੂ ਨੂੰ ਢੋਣ ਵਾਲੇ ਸਾਰੀਆਂ ਦੀਆਂ ਸਾਰੀਆਂ ਟੂਮਾਂ ਘਰੋਂ ਹੀ ਕੱਢ ਕੇ ਦਿੱਤੀਆਂ ਨੇ ਤੇ ਬਦਲੇ ਵਿੱਚ ਜਿਹੜਾ ਪੰਜ ਹਜ਼ਾਰ ਲੈ ਕੇ ਰੱਖ ਲਿਆ ਉਸ ਦਾ ਤਾਂ ਮੈਂ ਆਪਣੇ ਨਾਉਂ ਇੱਕ ਪਲਾਟ ਖਰੀਦਣਾ। ਜੇ ਕੁਝ ਹੱਥ ਪੱਲੇ ਹੋਊ ਤਾਂ ਹੀ ਬੁੜ੍ਹੀ ਹੋਈ ਨੂੰ ਮੁੰਡਾ ਟੁੱਕ ਦੇਊ, ਨਹੀਂ ਤਾਂ ਰੰਨ ਦੇ ਪਿੱਛੇ ਲੱਗ ਕੇ ਆਖੂ ਬੁੜ੍ਹੀ ਬੁੜ੍ਹੀ ਦੱਦ ਲੱਗੀ ਐ। ਬੀਬੀ ਬੱਸ ਵੀ ਕਰ ਨਾ ਹੁਣ ਭਾਸ਼ਣ, ਅਵਤਾਰ ਨੇ ਆਪਣੇ ਕੁੱਤੇ ਨੂੰ ਦੁੱਧ ਪਿਆਉਂਦੇ ਨੇ ਕਿਹਾ। ਵੇ ਲੱਗ ਗਿਆ ਹਮਾਇਤਾਂ ਕਰਾਉਣ, ਅਜੇ ਤਾਂ ਦੇਹਲੀ ਪੈਰ ਵੀ ਨਹੀਂ ਪਾਇਆ। ਸਰਦਾਰਨੀ ਹਰੇਕ ਦੀ ਹਮਾਇਤ ਕਰਵਾਉਂਦੇ। ਆਪਣੀ ਵਹੁਟੀ ਦੀ ਮੈਂ ਨਹੀਂ ਹੁਣ ਥਾਈਂ ਹਮਾਇਤ ਕਰਵਾਉਂਦਾ ਰਿਹਾ। ਸ਼ਾਬਾਸ਼ ਪੁੱਤਰ, ਪਿਓ ਉੱਤੇ ਹੀ ਜਾਣਾ ਸੀ, ਥਾਣੇਦਾਰ ਪੱਗ ਬੰਨ੍ਹ ਕੇ ਸ਼ੀਸ਼ੇ ਵਿੱਚ ਦੇਖਦਾ ਬੋਲਿਆ। ਜੀਤੋ ਸੁੰਗੜੀ ਬੈਠੀ ਸਭ ਕੁਝ ਸੁਣ ਰਹੀ ਸੀ। ਵਹੁਟੀ ਨੂੰ ਆਖ ਸਰਦਾਰਨੀ ਪੱਲਾ ਚੁੱਕ ਦੇਵੇ, ਘਰਦਿਆਂ ਤੋਂ ਕਾਹਦਾ ਪੱਲਾ, ਇਹ ਤਾਂ ਪੇਂਡੂਆਂ ਵਾਲੀ ਗੱਲ ਐ, ਥਾਣੇਦਾਰ ਚਾਹ ਪੀਣ ਬੈਠਾ ਆਂਡਾ ਛਿੱਲਦਾ ਬੋਲਿਆ। ਇਸ ਦੀ ਮਰਜ਼ੀ ਹੈ, ਥਾਣੇਦਾਰਨੀ ਬੋਲੀ। ਚੁੱਕ ਦੇ ਘੁੰਡ, ਪਾਪਾ ਜੀ ਦਾ ਵੀ ਜੀਅ ਕਰਦਾ ਹੋਊ ਮੂੰਹ ਦੇਖਣ ਨੂੰ। ਮਖੌਲ ਕਰਦੇ ਅਵਤਾਰ ਨੇ ਜੀਤੋ ਦੀ ਚੁੰਨੀ ਪਿਛਾਂਹ ਖਿੱਚ ਦਿੱਤੀ। ਜੀਤੋ ਨੇ ਫਿਰ ਸਵਾਰ ਕੇ ਉੱਤੇ ਲੈ ਲਈ। ਚੱਕ ਦੇ ਪੱਲਾ ਬੀਬੀ, ਸਹੁਰੇ ਤਾਂ ਪਿਓਆਂ ਵਰਗੇ ਹੁੰਦੇ ਨੇ। ਦਿਓ ਜੀ ਸ਼ਗਨ, ਨੈਣ ਨੇ ਪਹਿਲੀ ਗੱਲ ਜੀਤੋ ਤੇ ਦੂਜੀ ਉਸ ਦੇ ਸਹੁਰੇ ਨੂੰ ਆਖੀ। ਥਾਣੇਦਾਰ ਨੇ ਝੱਟ ਜੇਬ ਵਿੱਚੋਂ ਕੱਢ ਕੇ ਸੌ ਰੁਪਏ ਦਾ ਨੋਟ ਫੜਾ ਦਿੱਤਾ। ਜੀਤੋ ਨੇ ਮੱਥੇ ਤੋਂ ਲੀੜਾ ਜ਼ਰਾ ਕੁ ਉੱਪਰ ਨੂੰ ਸਰਕਾ ਦਿੱਤਾ, ਪਰ ਉਹ ਨੀਵੀਂ ਪਾਈ ਬੈਠੀ ਰਹੀ। ਧੰਨਵਾਦ।